ਸੋ Pind Punjabi Channel ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਹਾਰਦਿਕ ਸਵਾਗਤ ਅਤੇ ਸ਼ੁਕਰੀਆ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਮਸ਼ਹੂਰ ਅਤੇ ਇਤਿਹਾਸਕ ਪਿੰਡ ਲਲਤੋਂ। ਗੱਲ ਕਰੀਏ ਆਪਾਂ ਧਰਮਿੰਦਰ ਜੀ ਦੀ, ਧਰਮਿੰਦਰ ਜੀ ਸੰਬੰਧੀ ਜਿਸ ਤਰ੍ਹਾਂ ਆਪਾਂ ਹੋਰ ਵੀ ਕਈ ਵੀਡੀਓ ਦੇ ਵਿੱਚ ਉਹਨਾਂ ਦੇ ਜੀਵਨ ਸੰਬੰਧੀ, ਉਹਨਾਂ ਦੇ ਜਨਮ ਸਥਾਨ ਸੰਬੰਧੀ ਆਪਾਂ ਵੀਡੀਓ ਆਪਾਂ ਬਣਾਈਆਂ ਸੀਗੀਆਂ, ਤੁਹਾਨੂੰ ਦਿਖਾਇਆ ਸੀਗਾ। ਸੋ ਅੱਜ ਆਪਾਂ ਪਿੰਡ ਲਲਤੋਂ ਵਿਖੇ ਮੌਜੂਦ ਹਾਂ। ਲਲਤੋਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉੱਥੇ ਮੌਜੂਦ ਹਾਂ। ਉੱਥੇ ਅੱਜ ਪਹੁੰਚੇ ਹਾਂ ਜਿੱਥੇ ਧਰਮਿੰਦਰ ਜੀ ਨੇ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੀ ਪੜ੍ਹਾਈ ਉਹ ਇੱਥੇ ਕੀਤੀ ਸੀਗੀ। ਬਕਾਇਦਾ ਜਿਹੜੇ ਉਹਨਾਂ ਦੇ ਪਿਤਾ ਜੀ ਸੀਗੇ ਸ਼੍ਰੀ ਕੇਵਲ ਕ੍ਰਿਸ਼ਨ ਜੀ, ਉਹ ਵੀ ਇੱਥੇ ਪੜ੍ਹਾਉਂਦੇ ਰਹੇ ਨੇ। ਸੋ ਖਾਸੀਅਤ ਇਹ ਆ ਕਿ ਇਸ ਸਕੂਲ ਦੇ ਵਿੱਚ ਜਿਹੜਾ ਬੋਰਡ ਲੱਗਿਆ ਹੋਇਆ, ਜਿਹੜਾ ਆਪਣੇ ਆਮ ਸਕੂਲਾਂ ਦੇ ਵਿੱਚ ਲੱਗਦਾ ਕਿ ਨਾ ਲੱਗਿਆ ਹੁੰਦਾ, ਵਿਸ਼ੇਸ਼ ਜਿਹੜੇ ਵਿਦਿਆਰਥੀ ਹੁੰਦੇ ਨੇ, ਜਿਨ੍ਹਾਂ ਨੇ ਕੁਝ ਪ੍ਰਾਪਤੀਆਂ ਕੀਤੀਆਂ ਹੁੰਦੀਆਂ ਨੇ, ਉਹਨਾਂ ਦਾ ਬਕਾਇਦਾ ਜਿਹੜਾ ਆਪਣੇ ਨਾਮ ਆ ਉੱਥੇ ਲਿਖਿਆ ਜਾਂਦਾ। ਸੋ ਧਰਮਿੰਦਰ ਜੀ ਦਾ ਜਿਹੜਾ ਬੋਰਡ ਆ, ਉਹ ਸਕੂਲ ਦੇ ਵਿੱਚ ਜਿਹੜਾ ਬੋਰਡ ਲੱਗਿਆ ਹੋਇਆ, ਉੱਥੇ ਵੀ ਜਾਣੀ ਉਹਨਾਂ ਦਾ ਨੇਮ ਆਪਾਂ ਉਹਨਾਂ ਦਾ ਲਿਖਿਆ ਹੋਇਆ ਤੁਹਾਨੂੰ ਦਿਖਾਵਾਂਗੇ ਪੂਰੀ। ਸੋ ਆਓ ਜੀ ਆਪਾਂ ਵਿਜ਼ਿਟ ਕਰਦੇ ਹਾਂ ਸਕੂਲ ਨੂੰ, ਆਓ ਜੀ। ਸੋ ਲਓ ਜੀ ਦੋਸਤੋ, ਇਹ ਆ ਜੀ ਉਹ ਸਕੂਲ ਲਲਤੋਂ ਪਿੰਡ ਦਾ, ਬੜਾ ਹੀ ਇਤਿਹਾਸਕ ਅਤੇ ਪੁਰਾਣਾ ਇਹ ਸਕੂਲ ਆ, ਤੁਸੀਂ ਵੇਖ ਹੀ ਸਕਦੇ ਹੋ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਲਤੋਂ ਕਲਾਂ। ਇੱਥੇ ਹੀ ਆਪਣੇ ਧਰਮ ਭਾਜੀ ਨੇ ਜਿਹੜੇ ਉਹ ਪੜ੍ਹਦੇ ਰਹੇ ਨੇ। ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਉਰੇ ਨੋਟਿਸ ਬੋਰਡ ਲੱਗਿਆ ਹੋਇਆ, ਇਹ ਉਹ ਨਾਂ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਆਹ ਸਕੂਲ ਆ ਜੀ, ਬਹੁਤ ਹੀ ਸ਼ਾਨਦਾਰ ਅਤੇ ਪੁਰਾਣਾ ਇਤਿਹਾਸਕ ਸਕੂਲ ਆ। ਇਹ ਆ ਜੀ ਉਹ ਬੋਰਡ ਜਿੱਥੇ ਬਕਾਇਦਾ ਤੁਸੀਂ ਵੇਖ ਹੀ ਸਕਦੇ ਹੋ ਕਿ ਸਕੂਲ ਦੇ ਚਮਕਦੇ ਸਿਤਾਰੇ ਆ, ਤੁਸੀਂ ਵੇਖ ਸਕਦੇ ਹੋ। ਪਹਿਲੇ ਹੀ ਨੰਬਰ ਤੇ ਲਿਖਿਆ ਗਿਆ ਵਿਦਿਆਰਥੀ ਦਾ ਨਾਂ ਸ਼੍ਰੀ ਧਰਮਿੰਦਰ ਸਿੰਘ, ਪਿਤਾ ਦਾ ਨਾਂ ਸ਼੍ਰੀ ਕੇਵਲ ਕ੍ਰਿਸ਼ਨ।
ਸਕੂਲ ਵਿੱਚ ਪੜ੍ਹਾਈ ਦਾ ਸਮਾਂ ਉੱਨੀ ਸੌ ਪੰਤਾਲੀ ਪੈਂਤੀ ਵਿੱਚ ਉਹਨਾਂ ਦਾ ਜਨਮ ਹੋਇਆ ਸੀ ਅਤੇ ਉੱਨੀ ਸੌ ਪੰਤਾਲੀ ਦੇ ਵਿੱਚ ਉਹ ਫਿਰ ਇੱਥੇ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੀ ਜਿਹੜੀ ਉਹਨਾਂ ਨੇ ਪੜ੍ਹਾਈ ਆ ਉਹ ਬਕਾਇਦਾ ਇਸ ਸਕੂਲ ਦੇ ਵਿੱਚ ਦੇਖ ਲਓ ਕੀਤੀ ਆ। ਬਕਾਇਦਾ ਉਹਨਾਂ ਦਾ ਨੇਮ ਇੱਥੇ ਲਿਖਿਆ ਗਿਆ। ਬਹੁਤ ਹੀ ਪੁਰਾਣਾ ਇਤਿਹਾਸਕ ਜਿਹੜਾ ਇਹ ਮਸ਼ਹੂਰ ਸਕੂਲ ਆ। ਦੱਸਣ ਦੇ ਮੁਤਾਬਕ ਜਦੋਂ ਅਸੀਂ ਇੱਥੇ ਗੱਲਬਾਤ ਕੀਤੀ ਸੀਗੀ ਕਿ ਘੱਟ ਤੋਂ ਘੱਟ ਮੈਨੂੰ ਲੱਗਦਾ ਇਹ ਸੌ ਸਾਲ ਪੁਰਾਣਾ ਜਿਹੜਾ ਇਹ ਸਕੂਲ ਆ ਉਹ ਇੱਥੇ ਉਹ ਸਥਿਤ ਆ, ਮਸ਼ਹੂਰ ਸਕੂਲ ਆ, ਤੁਸੀਂ ਵੇਖ ਹੀ ਸਕਦੇ ਹੋ। ਸੋ ਹੁਣ ਆਪਾਂ ਇੱਥੋਂ ਦੇ ਜਿਹੜੇ ਅਧਿਆਪਕ ਸਾਹਿਬਾਨ ਨੇ, ਮੁੱਖ ਅਧਿਆਪਕ ਨੇ ਜਾਂ ਹੋਰ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਕੇ ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ। ਸੋ ਇਸ ਵਕਤ ਸਾਡੇ ਦਰਮਿਆਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਲਤੋਂ ਕਲਾਂ ਦੇ ਜਿਹੜੇ ਮੁੱਖ ਪ੍ਰਿੰਸੀਪਲ ਮੈਡਮ ਜਗਦੀਪ ਕੌਰ ਸਿੱਧੂ ਜੀ, ਉਹ ਵੀ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ। ਮੈਮ, ਜਿਸ ਤਰ੍ਹਾਂ ਅੱਜ ਸਕੂਲ ਨੂੰ ਅਸੀਂ ਵਿਜ਼ਿਟ ਕੀਤਾ, ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ Dharmindra ਜੀ ਇਸ ਲਲਤੋਂ ਕਲਾਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ। ਇੱਕ ਪ੍ਰਿੰਸੀਪਲ ਹੋਣ ਦੇ ਨਾਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਦੇਸ਼ ਦੀ ਇੱਕ ਮਹਾਨ ਸ਼ਖਸੀਅਤ, ਇੱਕ ਮਹਾਨ ਐਕਟਰ ਇੱਕ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਦੇ ਸੀਗੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੁਮਰ ਧਰਮਿੰਦਰ ਸਿੰਘ ਆਪਣੇ ਸਕੂਲ ਦੇ ਵਿੱਚ ਉੱਨੀ ਸੌ ਚੁਤਾਲੀ ਤੋਂ ਸੰਤਾਲੀ ਤੱਕ ਪੜ੍ਹੇ ਆ। ਪੰਜਵੀਂ ਤੋਂ ਅੱਠਵੀਂ ਤੱਕ ਉਹਨਾਂ ਨੇ ਕਲਾਸ ਇੱਥੇ ਕੀਤੀ ਆ।
ਹਾਂਜੀ।
ਤੇ ਸਾਡੇ ਸਕੂਲ ਲਈ, ਸਾਰੇ ਪਿੰਡ ਲਲਤੋਂ ਕਲਾਂ ਲਈ ਇਹ ਬਹੁਤ ਮਾਣ ਵਾਲੀ ਗੱਲ ਆ ਕਿ ਉਹ ਐਡੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚੇ ਆ, ਉਹ ਇਸ ਸਕੂਲ ਦੇ ਵਿੱਚ ਪੜ੍ਹੇ ਆ। ਬੱਚਿਆਂ ਨੂੰ ਵੀ ਪ੍ਰੇਰਨਾ ਮਿਲਦੀ ਆ ਕਿ ਪੋਜ਼ੀਟਿਵ ਕੁਛ ਕਰਨ ਦੀ, ਤੇ ਸਾਰਾ ਸਕੂਲ, ਬੱਚੇ, ਟੀਚਰਸ, ਸਾਰਾ ਪਿੰਡ ਬਹੁਤ ਮਾਣ ਮਹਿਸੂਸ ਕਰ ਰਿਹਾ ਵਾ ਇਹ Dharmindra ਤੇ ਉਹਨਾਂ ਦੇ ਜਿਹੜੇ ਹੁਣ ਇੱਥੋਂ ਸੰਸਾਰ ਤੋਂ ਜਾਣ ਤੇ ਸਾਰਿਆਂ ਨੂੰ ਸ਼ੌਕ ਵੀ ਹੈ।
ਮੈਡਮ, ਗੱਲ ਕਰੀਏ ਆਪਾਂ Dharmindra ਜੀ, ਕਦੇ ਉਹਨਾਂ ਦਾ ਸਬੱਬ ਬਣਿਆ ਸਕੂਲ ਦੇ ਵਿੱਚ ਆਉਣ ਦਾ ਜਾਂ ਪਿੰਡ ਦੇ ਵਿੱਚ ਆਉਣ ਦਾ?
ਇਹ ਪਿੰਡ ਦੇ ਇੱਥੋਂ ਦੇ ਵਸਨੀਕ ਉਹਨਾਂ ਦੇ ਦੱਸਣ ਮੁਤਾਬਕ ਦੋ ਹਜ਼ਾਰ ਚਾਰ ਜਾਂ ਪੰਜ ਦੇ ਵਿੱਚ ਉਹ ਸਰਦਾਰ ਪਸ਼ੌਰਾ ਸਿੰਘ ਨੰਬਰਦਾਰ ਦੇ ਘਰ ਰਾਤ ਨੂੰ ਬਾਰਾਂ ਵਜੇ ਆਏ ਆ ਤੇ ਅੱਧਾ ਘੰਟਾ ਰੁਕੇ ਆ।
ਹੂੰ ਠੀਕ ਹੈ, ਠੀਕ ਹੈ ਜੀ,
ਫਿਰ ਉਹ ਜਿਹੜੀ ਗਲੀ ਦੇ ਵਿੱਚ ਉਹ ਰਹਿੰਦੇ ਸੀ, ਇੱਥੇ ਉਹਨਾਂ ਦਾ ਘਰ ਸੀ, ਉੱਥੇ ਜਾ ਕੇ ਉਹਨਾਂ ਨੇ ਮੱਥਾ ਟੇਕਿਆ ਤੇ ਅੱਧਾ ਘੰਟਾ ਰੁਕ ਕੇ ਫਿਰ ਉਹ ਚਲੇ ਗਏ ਆ ਤੇ ਭਾਵੁਕ ਵੀ ਹੋਏ ਉਦੋਂ।
ਹਾਂਜੀ, ਹਾਂ, ਅੱਛਾ ਜੀ, ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਸੋ ਮੈਡਮ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਟਾਈਮ ਦੇਣ ਦੇ ਲਈ।
Thank you.
ਸੋ ਹਾਂਜੀ ਦੋਸਤੋ, ਇਸ ਵਕਤ ਗੱਲ ਕਰੀਏ ਆਪਣੇ ਪਿੰਡ ਲਲਤੋਂ ਕਲਾਂ ਦੇ ਸਰਪੰਚ ਪਰਮਿੰਦਰ ਸਿੰਘ ਜੀ, ਕਿਉਂਕਿ ਉਹ ਤਾਂ ਮੈਨੂੰ ਲੱਗਦਾ ਸ਼ਾਇਦ ਕਿਸੇ ਕਾਰਨ ਕਰਕੇ ਬਾਹਰ ਗਏ ਹੋਏ ਨੇ। ਸੋ ਉਹਨਾਂ ਦੇ ਭਰਾ ਅੱਜ ਸਾਡੇ ਦਰਮਿਆਨ ਮੌਜੂਦ ਨੇ, ਸਬੱਬ ਨਾਲ ਸਾਨੂੰ ਅੱਜ ਇੱਥੇ ਹੀ ਸਕੂਲ ਦੇ ਵਿੱਚ ਹੀ ਮਿਲ ਗਏ, ਕਿਸੇ ਕੰਮ ਲਈ ਆਏ ਸੀ। ਬਾਈ ਜੀ, ਸਭ ਤੋਂ ਪਹਿਲਾਂ ਤਾਂ Pind Punjabi Channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਤੇ ਤੁਹਾਡਾ ਨਾਮ ਕੀ ਹੈ ਬਾਈ ਜੀ?
ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ। ਅੱਛਾ ਬਾਈ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਅੱਜ ਅਸੀਂ ਉਹ ਸਕੂਲ ਨੂੰ ਵਿਜ਼ਿਟ ਕੀਤਾ, ਪਿੰਡ ਲਲਤੋਂ ਦੇ ਸਕੂਲ ਨੂੰ, ਜਿੱਥੇ ਦੱਸਣ ਦੇ ਮੁਤਾਬਕ ਸਾਨੂੰ ਪਤਾ ਲੱਗਿਆ ਕਿ ਉਹ Dharmindra ਜੀ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਪੜ੍ਹਦੇ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ ਬਿਲਕੁਲ ਜੀ, ਮੈਨੂੰ ਆਪਣੇ ਪਿੰਡ ਨੂੰ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਹੁੰਦਾ ਵਾ ਵੀ ਹਾਂ, ਇੱਥੇ Dharmindra ਜੀ ਦੇ ਪਿਤਾ ਨੇ, ਉਹਨਾਂ ਨੇ ਪਹਿਲਾਂ ਪੜ੍ਹਾਇਆ ਤੇ ਆਪ ਖੁਦ ਉਹ ਤਕਰੀਬਨ ਛੇਵੀਂ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਪੜ੍ਹਦੇ ਰਹੇ ਨੇ।
ਅੱਛਾ ਜੀ। ਅੱਛਾ ਜੀ।
ਸਾਨੂੰ ਮਾਣ ਮਹਿਸੂਸ ਹੁੰਦਾ ਇਹ ਚੀਜ਼ ਦਾ।
ਹਾਂ, ਅੱਛਾ, ਫਿਰ ਜਦੋਂ ਜਾਣੀ ਦੀ ਕਹਿਣ ਦਾ ਮਤਲਬ ਜਿਵੇਂ ਇੱਥੇ ਬੋਰਡ ਦੇ ਉੱਤੇ ਉਹਨਾਂ ਦਾ ਨੇਮ ਵੀ ਲਿਖਿਆ ਗਿਆ, ਕੋਈ ਜਿਵੇਂ ਸਕੂਲ ਦੇ ਵਿੱਚ ਕੋਈ ਸਮਾਗਮ ਵੀ ਇਹਨਾਂ ਦੇ ਆਧਾਰ ਤੇ ਕੋਈ ਕਰਵਾਏ ਜਾਂਦੇ ਜਿਸ ਤੇ ਜਿੱਥੇ ਫਿਰ ਤੁਸੀਂ ਆਉਂਦੇ ਹੋ?
ਅਜੇ ਤੱਕ ਨਹੀਂ ਜੀ। ਪਹਿਲਾਂ ਜਦੋਂ ਚਲੋ ਇਹ ਚੀਜ਼ ਦੀ ਇੱਕ ਯਾਦ ਰਹਿ ਜਾਂਦੀ ਹੈ ਬੰਦੇ ਨੂੰ ਵੀ ਹਾਂ, Dharmindra ਇੱਥੇ ਪੜ੍ਹਦਾ ਰਿਹਾ ਸੀਗਾ, ਇੰਨਾ ਟਾਈਮ ਹੋ ਗਿਆ।
ਹਾਂਜੀ ਹਾਂ, ਹੂੰ।
ਚਲੋ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਆ ਰਹੀ ਹੈ, ਉਹਨਾਂ ਨੂੰ ਇਹ ਚੀਜ਼ ਦੇਖ ਕੇ, ਬੋਰਡ ਤੋਂ ਦੇਖ ਕੇ ਪਤਾ ਲੱਗਦਾ ਇਹ ਚੀਜ਼ ਦਾ ਵੀ ਹਾਂ, ਸਾਡੇ ਪਿੰਡ ਵਿੱਚ ਇੱਕ ਜੋ ਇਹਨੇ
ਹਾਂਜੀ ਹਾਂ, ਵੀ ਆਪਣੇ ਦੇਸ਼ ਦੇ ਜਿਹੜੇ ਮਹਾਨ, ਜਿਵੇਂ ਆਪਾਂ ਕਹਿ ਦਈਏ ਕਿ ਲੈਜੈਂਡਰੀ ਜਿਹੜੇ ਐਕਟਰ ਐਕਟਰ ਸੀਗੇ, ਇੱਥੋਂ ਪੜ੍ਹ ਕੇ ਬਣੇ ਨੇ ਉਹ।
ਐਕਟਰ ਰਹੇ ਨੇ, ਹਾਂ, ਵੀ ਸਾਡੇ ਇੱਥੇ ਪੜ੍ਹ ਕੇ, ਉਹ ਪਿੰਡ ਦੇ ਵਿੱਚੋਂ ਪੜ੍ਹ ਕੇ ਇਹ ਜਗ੍ਹਾ ਤੇ ਪਹੁੰਚੇ ਨੇ।
ਹਾਂ ਹਾਂ, ਜਗ੍ਹਾ ਤੇ ਪਹੁੰਚੇ ਨੇ। ਬਾਕੀ ਜਿਵੇਂ ਆਪਾਂ ਫਿਰ ਇੱਥੋਂ ਇਹੀ ਪ੍ਰੇਰਣਾ ਮਿਲਦੀ ਆ ਕਿ ਸਕੂਲ ਜਿਹੜਾ ਮਰਜ਼ੀ ਹੋਵੇ, ਪਰ ਜਿਹੜੀ ਤੁਸੀਂ ਜਾਣੀ ਦੀ ਆਪਣੀ ਲਗਨ ਦੇ ਨਾਲ, ਆਪਣੀ ਮਿਹਨਤ ਦੇ ਨਾਲ ਪੜ੍ਹਾਈ ਕਰਦੇ ਹੋ, ਤੁਸੀਂ ਪੜ੍ਹ ਕਿਤੇ ਵੀ ਪੜ੍ਹ ਕੇ ਜਾਣੀ ਦੀ ਬੁਲੰਦੀਆਂ ਹਾਸਲ ਕਰ ਸਕਦੇ ਹੋ ਆਪਣੀ ਮਿਹਨਤ ਦੇ ਉੱਤੇ ਹੁੰਦਾ।
ਤੁਸੀਂ ਇਹ ਆਪਣੀ ਆਪਣੀ ਮਿਹਨਤ ਦੇ ਉੱਤੇ ਹੁੰਦਾ ਜੀ, ਮਿਹਨਤ ਦੇ ਉੱਤੇ ਹੁੰਦਾ।
ਹਾਂ
ਕੋਈ ਇਸ ਤਰ੍ਹਾਂ ਨਹੀਂ ਹੁੰਦਾ ਵੀ ਤੁਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹ ਕੇ ਹੀ ਇਹ ਬੁਲੰਦੀ ਦੇ ਉੱਤੇ ਪਹੁੰਚ ਸਕਦੇ ਹੋ। ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਵੀ, ਜਿਸ ਤਰ੍ਹਾਂ Dharmindra ਨੇ ਅੱਜ ਉਹ ਐਡੀਆਂ ਉਚਾਈਆਂ ਤੇ ਪਹੁੰਚਿਆ ਸੀਗਾ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ, ਪਿੰਡ ਲਲਤੋਂ ਕਲਾਂ ਦੇ ਵਿੱਚ ਪੜ੍ਹ ਕੇ ਇੰਨੀ ਬੁਲੰਦੀ ਦੇ ਉੱਤੇ ਪਹੁੰਚਿਆ ਵਾ, ਤਾਂ ਤੁਸੀਂ ਆਪਣੀ ਇਹ ਮਤਲਬ ਤੁਹਾਡੀ ਲਗਨ ਆ, ਲਗਨ ਦੇ ਉੱਤੇ ਜਿੰਨਾ ਤੁਹਾਡੀ ਲਗਨ ਆ, ਉਹਦੇ ਉੱਤੇ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ।
ਹਾਂ, ਪੜ੍ਹ ਕੇ ਵੀ। ਹਾਂ ਹਾਂ ਹਾਂ, ਲਗਨ ਹੋਣੀ ਚਾਹੀਦੀ ਹੈ, ਮਿਹਨਤ। ਹਾਂ, ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਆਪਣੇ ਸਰਪੰਚ ਸਾਹਿਬ ਗੱਲਬਾਤ ਕਰਨ ਦੇ ਲਈ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।